ਹਲਕਾ ਫਤੇਗੜ ਸਾਹਿਬ ਦੇ ਲਾਪਾਤਰੀਆਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਤਹਿਤ ਕਰੀਬ 4 ਕਰੋੜ 636 ਲੱਖ ਰੁਪਏ ਦਾ ਲਾਭ ਦੇਣ ਦੀ ਸ਼ੁਰੂਆਤ ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਪਿੰਡ ਚਨਾਰਥਨ ਕਲਾ ਵਿਖੇ 54 ਲਾਪਾਤਰੀਆਂ ਨੂੰ ਸੈਕਸ਼ਨ ਪੱਤਰ ਸੌਂਪ ਕੇ ਕੀਤੀ ਇਸ ਮੌਕੇ ਜਿਹੜੇ ਲਾਪਾਤਰੀਆਂ ਦੇ ਮਕਾਨ ਮੁਕੰਮਲ ਹੋ ਗਏ ਹਨ ਉਹਨਾਂ ਦਾ ਗ੍ਰਹਿ ਪ੍ਰਵੇਸ਼ ਵੀ ਕਰਵਾਇਆ ਗਿਆ ਜਿੱਥੇ ਨਾਥਲ ਕਲਾ ਪਿੰਡ ਵਿੱਚ ਆ ਕੇ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਦੀ ਗਵਾਈ ਦੇ ਵਿੱਚ ਅਸੀਂ 96 ਜਿਹੜੇ ਕੱਚੇ ਮਕਾਨ ਸੀ ਜਿਨ੍ਹਾਂ ਦੇ ਉਹਨਾਂ ਨੂੰ ਪੱਕੇ ਬਣਾ ਕੇ ਦੇ ਰਹੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਔਰ ਬਹੁਤ ਵੱਡਾ ਖੁਸ਼ੀ ਦਾ ਮਕਾਮ ਹੈ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਨੇ ਪੰਜਾਬ ਦਾ ਸ਼ੇਰ ਪਾ ਕੇ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਕੱਚੇ ਮਕਾਨ ਸੀ ਸਭ ਨੂੰ ਪੱਕੇ ਅੱਜ ਕਰਕੇ ਦੇ ਰਹੇ ਨੇ ਮੈਂ ਸਮਝਦਾ ਤਾਂ ਵੱਡੀ ਖੁਸ਼ੀ ਨਹੀਂ ਹੋ ਸਕਦੀ ਜਦੋਂ ਆਮ ਲੋਕ ਜਿਹੜਾ ਨੀਡੇਡ ਲੋਕ ਨੇ ਜਿਨ੍ਹਾਂ ਨੂੰ ਲੋੜ ਹੈ ਜਿਨ੍ਹਾਂ ਨੇ ਛੱਤਾਂ ਬਰਸਾਤਾਂ ਵਿੱਚ ਚੌਂਦੀਆਂ ਸੀ ਅੱਜ ਉਹਨਾਂ ਦੇ ਪੱਕੇ ਘਰ ਬਣ ਗਏ ਉਹ ਤੋਂ ਵੱਡੀ ਖੁਸ਼ੀ ਮੈਨੂੰ ਸਭ ਦਾ ਹੋਰ ਕੋਈ ਨਹੀਂ ਹੋ ਸਕਦੀ ਅਸੀਂ ਸਾਰੇ ਮੇਰੇ ਨਾਲ ਏਡੀ ਸਾਹਿਬ ਵੀਡੀਓ ਸਾਹਿਬ ਸਾਡੇ ਲੀਡਰ ਸਾਹਿਬਾਨ ਸਾਰੇ ਇਸ ਗੱਲ ਦੀ ਖੁਸ਼ੀ ਚ ਫਖਰ ਮਹਿਸੂਸ ਕਰ ਰਹੇ ਹਾਂ ਮਾਨਯੋਗ ਸਰਦਾਰ ਕੋਲ ਸੀ ਮਾਨ ਸਾਹਿਬ ਨੇ ਬਹੁਤ ਬੜਾ ਪ੍ਰਲਾਪ ਕੀਤਾ ਹੈ ਪਹਿਲੀ ਵਾਰ ਹੈ 14 ਸਾਲ ਦੇ ਵਿੱਚ ਕਹਿੰਦੇ 12 ਸਾਲ ਬਾਅਦ ਰੂੜੀ ਨੂੰ ਪਾਗ ਲਗਾਇਆ ਨੇ ਲੇਕਿਨ 14 ਸਾਲ ਤੋਂ ਇਹ ਲੋਕ ਉਡੀਕਦੇ ਨੇ ਕਿ ਸੜੀ ਕਦੋਂ ਬਾਰੀ ਆਊਗੀ ਅੱਜ ਟੋਟਲੀ ਜਿੰਨੇ ਵੀ ਮਕਾਨ ਪਿੰਡ ਦੇ ਵਿੱਚ ਲਿਸਟ ਹੈਗੇ ਸਾਰੇ ਦੇ ਮਕਾਨ ਫਾਈਨਲ ਅੱਜ ਹੋਗੇ ਤੇ ਪੱਕੇ ਘਰ ਬਣਨਗੇ ਮੈਂ ਸਾਰਿਆਂ ਨੂੰ ਬਹੁਤ ਪਾ। ਪ੍ਰਾਪਤੀ ਵੇਚਣੇ اور ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੋਪਰਟیز